ਸਾਡਾ ਪਿੰਡ ਵਿਕਾਊ ਹੈ। ਇਹ ਲਿਖਣ ਦਾ ਮਕਸਦ ਕੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਪਿੰਡ ਕਿਉਂ ਵਿਕਾਊ ਹੈ। ਅਸੀਂ ਅੱਕ ਕੇ ਵੇਚਣਾ ਚਾਹੁੰਦੇ ਆ ਆਪਦੇ ਪਿੰਡ ਨੂੰ। ਆਹ ਰੋਡ ਲੰਘਦੀ ਆ, ਮੇਨ ਰੋਡ ਤੇ ਸਾਡਾ ਪਿੰਡ ਪੈਂਦਾ, ਬਠਿੰਡਾ ਟੂ ਮਾਨਸਾ ਰੋਡ ਦੇ ਉੱਤੇ। ਸਾਡਾ ਪਿੰਡ ਭਾਈ ਬਖਤੌਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ। ਮਾਨ ਸਾਹਿਬ, ਸਾਡਾ ਪਿੰਡ ਭਾਈ ਬਖਤੌਰ ਉਹ ਪਿੰਡ ਆ, ਆਸੇ-ਪਾਸੇ ਏਰੀਏ ਦੇ ਵਿੱਚੋਂ ਸਾਡੇ ਪਿੰਡ ਦੇ ਸਭ ਤੋਂ ਵੱਧ ਨੌਜਵਾਨ ਆ ਜਿਹੜੇ ਉਹ ਫੌਜ ਦੇ ਵਿੱਚ ਭਰਤੀ ਨੇ। ਸਾਡੇ ਪਿੰਡ ਦੇ ਨੌਜਵਾਨ ਫੌਜ ਦੇ ਉੱਤੋਂ ਰਿਟਾਇਰ ਹੋ ਕੇ ਫੌਜ ਚੋਂ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਤੇ ਕੰਮ ਕਰ ਰਹੇ ਸੀ। ਪਰ ਅਸੀਂ ਇਹ ਕਿਉਂ ਲਿਖਿਆ, ਇਹ ਮਜਬੂਰਨ ਹੋ ਕੇ ਸਾਨੂੰ ਲਿਖਣਾ ਪੈ ਰਿਹਾ ਕਿ ਸਾਡਾ ਪਿੰਡ ਵਿਕਾਊ ਆ। ਸਾਡੇ ਪਿੰਡ ਦਾ ਦੁਕਾਨਦਾਰ, ਮਜ਼ਦੂਰ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸੇਫ ਨਹੀਂ ਰਹੀਆਂ, ਸਾਡੇ ਪਿੰਡ ਦੇ ਫੌਜੀ ਜਵਾਨ ਸੇਫ ਨਹੀਂ ਰਹੇ। ਜਿਹੜਾ ਨੌਜਵਾਨ, ਮੈਂ ਰਾਤ ਵੀ ਲਾਈਵ ਹੋਇਆ ਸੀਗਾ, ਰਾਤ ਵੀ ਗੱਲ ਦੱਸੀ ਸੀਗੀ, ਸਾਡੇ ਪਿੰਡ ਦਾ ਸਾਬਕਾ ਫੌਜੀ ਨੌਜਵਾਨ ਰਣਵੀਰ ਸਿੰਘ, ਜਿਹੜਾ ਕਿ ਹੁਣ ਆਈਸੀਯੂ ਦੇ ਵਿੱਚ ਭਰਤੀ ਪਿਆ। ਆਈਸੀਯੂ ਦੇ ਵਿੱਚ ਕਿਉਂ ਭਰਤੀ ਆ, ਉਹਦੀ ਗਲਤੀ ਕੀ ਆ? ਉਹਦੀ ਗਲਤੀ ਇਹ ਸੀ ਕਿ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਂਦਾ ਸੀ, ਨੌਜਵਾਨੀ ਨੂੰ ਕਹਿੰਦਾ ਸੀ ਗਰਾਊਂਡ ਦੇ ਵਿੱਚ ਆਓ, ਨੌਜਵਾਨਾਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਜਾਂਦਾ ਸੀ। ਤੇ ਚਿੱਟਾ ਵੇਚਣ ਵਾਲੇ ਦੁੱਕੀ ਦੇ ਬੰਦੇ ਕਹਿੰਦੇ ਅਸੀਂ ਚਿੱਟਾ ਵੇਚਾਂਗੇ ਜੇ ਤੂੰ ਰੋਕਿਆ, ਤੇ ਉਹਨੂੰ ਕੀ ਅੰਜਾਮ ਮਿਲਿਆ? ਉਹਦੀਆਂ ਸ਼ਰੇਆਮ ਘਰੇ ਆ ਕੇ ਲੱਤਾਂ ਤੋੜ ਕੇ ਗਏ ਆ। ਇੱਕ ਲੱਤ ਉਹਦੀ ਬਿਲਕੁਲ ਖਤਮ ਕਰਤੀ, ਇੱਕ ਲੱਤ ਉਹਦੀ ਟੁੱਟ ਚੁੱਕੀ ਆ ਬਿਲਕੁਲ, ਇੱਕ ਜਮੀ ਖਤਮ ਹੋ ਗਈ ਸ਼ਾਇਦ। ਆਈਸੀਯੂ ਬਠਿੰਡੇ ਦੇ ਵਿੱਚ ਭਰਤੀ ਆ। ਜਿੰਨਾ ਵੀ ਮੀਡੀਆ ਮੇਰੀ ਇਹ ਗੱਲ ਸੁਣ ਰਿਹਾ, ਜਿੰਨੇ ਵੀ ਮੇਰੇ ਭਰਾ, ਮੈਂ ਕੋਈ ਕੋਈ ਪਾਰਟੀ ਬਾਜੀ ਦਾ ਨਹੀਂ ਹੈਗਾ, ਮੈਂ ਕੋਈ ਅਕਾਲੀ ਦਲ ਦਾ ਨਹੀਂ, ਮੈਂ ਕੋਈ ਕਾਂਗਰਸ ਦਾ ਨਹੀਂ, ਮੈਂ ਕੋਈ ਆਮ ਆਦਮੀ ਦਾ ਵਰਕਰ ਨਹੀਂ ਹੈਗਾ। ਮੈਂ ਇੱਕ ਪਿੰਡ ਭਾਈ ਬਖਤੌਰ ਦਾ ਆਮ ਜਾਂ ਇੱਕ ਸਾਬਕਾ ਫੌਜੀ ਦਾ ਬੇਟਾ, ਲਖਵੀਰ ਸਿੰਘ ਮੇਰਾ ਨਾਮ ਆ। ਅਸੀਂ ਕੋਈ ਰਾਜਨੀਤਿਕ ਲਾਹਾ ਲੈਣ ਦੇ ਲਈ ਨਹੀਂ ਬੋਲ ਰਹੇ। ਇੱਕ ਦਿਲ ਦੇ ਵਿੱਚ ਦਰਦ ਉੱਠਿਆ ਕਿ ਯਾਰ ਸਾਡਾ ਪੰਜਾਬ ਯੂਪੀ ਬਿਹਾਰ ਤੋਂ ਵੀ ਮਾੜਾ ਹੋ ਗਿਆ, ਕਿ ਅਸੀਂ ਆਪਦਾ ਪਿੰਡ ਵੇਚ ਗਏ, ਕਿ ਅਸੀਂ ਆਪਦੇ ਪਿੰਡ ਦੇ ਵਿੱਚ ਨਾ ਰਹੀਏ। ਸਾਡੇ ਪਿੰਡ ਦੇ ਦੁਕਾਨਦਾਰ, ਕਿਸਾਨ, ਮਜ਼ਦੂਰ ਸਭ ਡਰੇ ਹੋਏ ਨੇ ਇਹਨਾਂ ਚਿੱਟੇ ਵਾਲਿਆਂ ਤੋਂ। ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਨੇ। ਜੇ ਕੋਈ ਘਰਾਂ ਚੋਂ ਬਾਹਰ ਨਿਕਲਦਾ, ਇਹ ਦੁੱਕੀ ਦੇ ਨਸ਼ੇੜੀ ਘਰਾਂ ਦੇ ਵਿੱਚ ਆ ਕੇ ਸ਼ਰੇਆਮ ਲੱਤਾਂ ਤੋੜ ਕੇ ਜਾਂਦੇ ਨੇ, ਫਿਰ ਸੱਥਾਂ ਦੇ ਵਿੱਚ ਲਲਕਾਰੇ ਮਾਰ ਕੇ ਜਾਂਦੇ ਨੇ। ਤੁਸੀਂ ਕਰ ਲਿਓ ਜੋ ਕੁਝ ਕਰਨਾ ਹੋਇਆ, ਜੋ ਪਿੰਡ ਤੋਂ ਹੁੰਦਾ ਹੋਇਆ ਕਰ ਲਿਓ, ਸ਼ਰੇਆਮ ਪਿੰਡ ਨੂੰ ਲਲਕਾਰ ਕੇ ਗਏ ਨੇ। ਮੈਂ ਝੂਠਾ ਹੋ ਸਕਦਾ, ਮੈਂ ਰਾਤ ਵੀ ਕਿਹਾ ਸੀ ਕਿ ਸਾਡੇ ਪਿੰਡ ਭਾਈ ਬਖਤੌਰ ਚ ਤੁਹਾਡੀਆਂ ਰਿਸ਼ਤੇਦਾਰੀਆਂ ਵੀ ਹੋ ਸਕਦੀਆਂ, ਤੁਸੀਂ ਪਤਾ ਕਰੋ ਵੀ ਹੋਇਆ ਕੀ ਆ। ਬੰਦੇ ਕਹਿੰਦੇ ਤੁਸੀਂ ਚਿੱਟਾ ਵੇਚਣ ਤੋਂ ਰੋਕੋਗੇ ਕਿਵੇਂ? ਇੱਕ ਫੌਜੀ ਨੌਜਵਾਨ ਦੀਆਂ ਘਰੇ ਆ ਕੇ ਸ਼ਰੇਆਮ ਲੱਤਾਂ ਤੋੜ ਕੇ ਗਏ ਆ ਚਿੱਟੇ ਵਾਲੇ। ਸੋ ਕਾਰਵਾਈ ਕੀ ਹੁੰਦੀ ਆ, ਕਾਰਵਾਈ ਅੱਗੇ ਦੇਖਦੇ ਆ। ਜਦੋਂ ਤੱਕ ਕੋਈ ਅਸੀਂ ਕਿਸਾਨ ਮਜ਼ਦੂਰ ਕੋਈ ਧਰਨਾ ਲਾਈਏ ਤਾਂ ਸਾਡੀਆਂ ਸਣੇ ਬੁੜੀਆਂ ਚੱਕ ਕੇ ਲੈ ਜਾਂਦੀ ਆ ਪੁਲਿਸ। ਤੇ ਇਹਨਾਂ ਲੋਕਾਂ ਕੋਲੇ ਨਜਾਇਜ਼ ਅਸਲੇ, ਬੱਤੀ ਬੋਰ ਦਾ ਪਿਸਟਲ, ਇੱਕ ਮੌਜਰ, ਹੋਰ ਪਤਾ ਨਹੀਂ ਦੋ ਚਾਰ ਵੈਪਨ ਹੋਰ ਸੀਗੇ, ਸ਼ਰੇਆਮ ਪਿੰਡ ਦੇ ਵਿੱਚ ਦਿਖਾ ਕੇ ਫਾਇਰ ਕਰਕੇ ਗਏ ਆ।
ਇਹਨਾਂ ਕੋਲੇ ਕਿੱਥੋਂ ਅਸਲਾ ਆਇਆ? ਇਹੋ ਜਿਹੇ ਬੰਦਿਆਂ ਦਾ ਐਨਕਾਊਂਟਰ ਕਿਉਂ ਨਹੀਂ ਕਰਦੀ ਪੁਲਿਸ? ਅਸੀਂ ਕਿਉਂ ਕਹਿੰਦੇ ਆ ਵੀ ਯੂਪੀ ਨਾਲੋਂ ਵੀ ਭੈੜਾ ਹਾਲ ਹੋ ਚੁੱਕਿਆ। ਪਹਿਲਾਂ ਯੂਪੀ ਦੇ ਵਿੱਚ ਬਹੁਤ ਮਾੜਾ ਹਾਲ ਸੀ। ਅਸੀਂ ਯੋਗੀ ਨੂੰ ਅਸੀਂ ਯੋਗੀ ਦੇ ਵਿਰੋਧੀ ਆ, ਪਰ ਯੋਗੀ ਨੇ ਉੱਥੇ ਜਿਹੜਾ ਗੁੰਡਾਗਰਦੀ ਦੇ ਨਕੇਲ ਪਾਈ ਆ, ਉਹ ਕਾਬਲੇ ਤਾਰੀਫ ਆ। ਅਸੀਂ ਆਪਦੇ ਮੂੰਹ ਨਾਲ ਇਹ ਗੱਲ ਕਹਿੰਦੇ ਆ, ਭਾਵੇਂ ਸਾਡਾ ਲੱਖ ਵਿਰੋਧੀ ਹੋਵੇ, ਪਰ ਯਾਰ ਅਸੀਂ ਜਾਈਏ ਕਿੱਥੇ? ਅਸੀਂ ਸਾਡਾ ਪਿੰਡ ਜਾਵੇ ਕਿੱਥੇ? ਉਹ ਲੋਕਾਂ ਦਾ ਬਾਲ ਤੱਕ ਵੀ ਨਹੀਂ ਵਿੰਗਾ ਹੋਇਆ। ਸੀਸੀਟੀਵੀ ਕੈਮਰੇ ਦੀਆਂ ਰਿਕਾਰਡਿੰਗਾਂ ਆ ਗਈਆਂ, ਸਾਰਾ ਪਿੰਡ ਇਕੱਠਾ ਹੋ ਗਿਆ। ਸਾਰੇ ਪਿੰਡ ਨੇ ਰਾਤ ਸਪੀਕਰਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਕਿ ਧੱਕਾ ਹੋ ਰਿਹਾ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਦੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਪੈਣਗੇ ਇਹ ਲੋਕ। ਜੇ ਸ਼ਰੇਆਮ ਇਹ ਹੁੰਦਾ ਰਿਹਾ ਕਿ ਅਸੀਂ ਕਿਸਾਨ ਆ ਜਿਹੜੇ ਇੱਥੋਂ ਦੇ, ਅਸੀਂ ਜ਼ਮੀਨਾਂ ਵੇਚ ਕੇ ਕਿਤੇ ਬਾਹਰਲੇ ਮੁਲਕਾਂ 'ਚ ਵਗ ਜਾਈਏ, ਸਾਡੀ ਨੌਜਵਾਨੀ ਬਾਹਰਲੇ ਮੁਲਕਾਂ 'ਚ ਭੱਜੇ, ਅਸੀਂ ਕੀ ਕਰੀਏ? ਸਾਡੇ ਕੋਲੇ ਰਾਹ ਕੀ ਹੈ, ਦੱਸੋ। ਮੈਂ ਇਹ ਵੀਡੀਓ ਪਾ ਰਿਹਾ, ਕੱਲ ਨੂੰ ਮੈਨੂੰ ਵੀ ਇਹ ਬੰਦੇ ਗੋਲੀ ਮਾਰ ਸਕਦੇ ਆ। ਮੈਨੂੰ ਰਾਤ ਦੇ ਵੀ ਧਮਕੀਆਂ ਦੇ ਰਹੇ ਨੇ। ਅਸੀਂ ਦੇਖਾਂਗੇ ਜਿਹੜਾ ਵੀ ਇਹਨਾਂ ਦੇ ਹੱਕ 'ਚ ਬੋਲਿਆ। ਸਿਰਫ ਦੋ ਤਿੰਨ ਬੰਦੇ ਸਾਡੇ ਪਿੰਡ ਦੇ ਨਸ਼ੇੜੀ, ਇਹ ਮਲੰਗ, ਉਸ ਨੌਜਵਾਨ ਦੀਆਂ, ਰਣਵੀਰ ਸਿੰਘ ਫੌਜੀ ਦੀਆਂ ਲੱਤਾਂ ਤੋੜ ਕੇ ਫਰਾਰ ਹੋ ਗਏ ਨੇ। ਸੋ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇੱਕ ਭਗਵੰਤ ਮਾਨ ਸਾਹਿਬ ਨੂੰ, ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੇ ਤੇ ਕਿਸਾਨਾਂ ਮਜ਼ਦੂਰਾਂ ਦੀ ਕੋਈ ਗੱਲ ਹੋ ਜੇ ਤੇ ਤੁਸੀਂ ਸਣੇ ਬੁੜੀਆਂ ਪਸ਼ੂ ਖੋਲ ਦਿੰਦੇ ਹੋ, ਤੇ ਇਹ ਲੋਕ ਸ਼ਰੇਆਮ ਧਮਕੀਆਂ ਦੇ ਰਹੇ ਨੇ, ਸ਼ਰੇਆਮ ਲਲਕਾਰ ਰਹੇ ਨੇ। ਸੋ ਇਹੋ ਜਿਹੇ ਬੰਦਿਆਂ ਕੋਲੇ ਵੈਪਨ ਨੇ। ਮੈਂ ਪੁਲਿਸ ਨੂੰ ਵੀ ਬੇਨਤੀ ਕਰੂੰਗਾ, ਜੇ ਤੁਸੀਂ ਇਹਨਾਂ ਨੂੰ ਫੜਨ ਜਾਓਗੇ ਤੁਹਾਡੇ ਤੇ ਫਾਇਰਿੰਗ ਕਰ ਸਕਦੇ ਆ। ਇਹੋ ਜਿਹੇ ਲੋਕਾਂ ਦਾ ਐਨਕਾਊਂਟਰ ਕਿਉਂ ਨਹੀਂ ਕਰਦੇ? ਸਾਡਾ ਸਾਰਾ ਪਿੰਡ ਸਾਡੇ ਨਾਲ ਆ। ਸਾਡਾ ਸਾਰਾ ਪਿੰਡ ਅੱਜ ਬਹੁਤ ਵੱਡਾ ਇਕੱਠ ਕਰ ਰਿਹਾ। ਸਾਰੀਆਂ ਸਾਬਕਾ ਫੌਜੀ ਯੂਨੀਅਨਾਂ ਪਿੰਡ ਭਾਈ ਬਖਤੌਰ ਪਹੁੰਚ ਰਹੀਆਂ ਨੇ। ਸੋ ਜੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਨਾ ਕੀਤੀ ਪ੍ਰਸ਼ਾਸਨ ਨੇ, ਇਹ ਦੋਸ਼ੀ ਫੜ ਕੇ ਅੰਦਰ ਨਾ ਤੁੰਨੇ, ਤਾਂ ਅਸੀਂ ਕੋਈ ਬਹੁਤ ਵੱਡਾ ਮੋਰਚਾ ਲਾਵਾਂਗੇ। ਬਠਿੰਡਾ ਟੂ ਮਾਨਸਾ ਰੋਡ ਤੇ ਪਿੰਡ ਸਾਡਾ ਭਾਈ ਬਖਤੌਰ ਆ। ਇਹ ਲਿਖਣ ਦਾ ਸੰਦਰਭ ਆ ਜਿਹੜਾ, ਇਹ ਲਿਖਣ ਦਾ ਕਾਰਨ ਕੀ ਆ ਕਿ ਅਸੀਂ ਡਰੇ ਹੋਏ ਆ। ਅਸੀਂ ਪਿੰਡ ਵੇਚਣ ਨੂੰ ਤਿਆਰ ਆ, ਅਸੀਂ ਘਰ ਛੱਡਣ ਨੂੰ ਤਿਆਰ ਆ। ਸਾਡਾ ਪਿੰਡ ਆਹ ਹਾਲਾਤ ਹੋਏ ਪਏ ਨੇ। ਚਿੱਟੇ ਵਾਲੇ ਸ਼ਰੇਆਮ ਨਾਲ ਤਾਂ ਕਹਿੰਦੇ ਚਿੱਟਾ ਵੇਚਾਂਗੇ, ਰੋਕ ਕੇ ਦਿਖਾਓ। ਇਹ ਬੰਦਿਆਂ ਦੇ ਪਹਿਲਾਂ ਦਸ ਦਸ ਪਰਚੇ ਦਰਜ ਨੇ ਚਿੱਟੇ ਦੇ, ਤੇ ਇਹਨਾਂ ਨੂੰ ਡਰ ਕਿਉਂ ਨਹੀਂ, ਖੌਫ ਕਿਉਂ ਨਹੀਂ? ਕਿਉਂਕਿ ਜ਼ਮਾਨਤਾਂ ਕਰਾ ਕੇ ਬਾਹਰ ਆ ਜਾਂਦੇ ਨੇ, ਸੈਟਿੰਗਾਂ ਨੇ ਇਹਨਾਂ ਦੀਆਂ, ਇਹਨਾਂ ਕੋਲੇ ਪੈਸੇ ਨੇ। ਰਾਤ ਸ਼ਰੇਆਮ ਬੰਦੇ ਦੀਆਂ ਲੱਤਾਂ ਤੋੜ ਕੇ ਫੈਰ ਕਰਕੇ ਇਹ ਕਹਿ ਕੇ ਗਏ ਆ ਕਿ ਸਾਡੀ ਪੁਲਿਸ ਨਾਲ ਵੀਹ ਹਜ਼ਾਰ ਰੁਪਏ ਚ ਸੈਟਿੰਗ ਹੋਈ ਆ, ਸਾਡਾ ਕਰਾ ਲਿਓ ਜੋ ਹੁੰਦਾ ਹੋਇਆ। ਗੁੱਸਾ ਆਉਂਦਾ, ਗੁੱਸਾ ਇਸ ਲਈ ਆਉਂਦਾ, ਕੋਈ ਉਹ ਮੇਰੇ ਚਾਚੇ ਤਾਏ ਦਾ ਮੁੰਡਾ ਨਹੀਂ ਸੀ ਜਿਹੜੇ ਨੌਜਵਾਨ ਦੀਆਂ ਲੱਤਾਂ ਤੋੜ ਕੇ ਗਏ, ਸਾਡੇ ਘਰਾਂ ਚੋਂ ਨਹੀਂ ਸੀ। ਪਰ ਯਾਰ ਇੱਕ ਗੱਲ ਦੱਸ ਦੋ, ਬੰਦਾ ਗਲਤ ਕੰਮ ਕਰ ਕੀ ਕਰ ਰਿਹਾ ਸੀਗਾ? ਫੌਜ ਦੇ ਵਿੱਚੋਂ ਰਿਟਾਇਰਮੈਂਟ ਲੈ ਕੇ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਭਜਾਉਂਦਾ ਸੀ ਕਿ ਭਰਤੀ ਹੋ ਯਾਰ। ਅੱਜ ਤੱਕ ਉਸ ਬੰਦੇ ਨੇ ਕਿਸੇ ਬੰਦੇ ਨੂੰ ਗਲਤ ਰਾਹ ਨਹੀਂ ਪਾਇਆ ਸੀਗਾ। ਪਰ ਇਹ ਦੁੱਕੀ ਦੇ ਬੰਦੇ, ਜਿਹੜੇ ਨਸ਼ੇੜੀ ਕਿਸਮ ਦੇ ਲੋਕ, ਜਿਨ੍ਹਾਂ ਨੂੰ ਕੋਈ ਇਹਨਾਂ ਨੂੰ ਘਰੋਂ ਕੋਈ ਗੁਆਂਢੀ ਆਟੇ ਦੀ ਬਾਟੀ ਨਹੀਂ ਦਿੰਦਾ, ਤੇ ਇਹ ਲੋਕ ਯਾਰ ਉਹ ਉਸ ਵਿਚਾਰੇ ਸਾਬਕਾ ਫੌਜੀ ਨੇ ਲੱਤਾਂ ਤੋੜ ਕੇ ਯਾਰ ਅੱਗੇ ਯਾਰ ਸ਼ਰੇਆਮ ਗਏ ਆ ਯਾਰ, ਸ਼ਰੇਆਮ ਲਲਕਾਰੇ ਮਾਰ ਕੇ ਗਏ ਆ, ਸੱਥ ਦੇ ਵਿੱਚ ਲਲਕਾਰੇ ਮਾਰ ਕੇ ਗਏ ਆ।